ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਫਿਰੋਜ਼ਪੁਰ ਫਰੀਦਕੋਟ ਜ਼ਿਲ੍ਹੇ ਦਾ, ਸੌਰੀ, ਆਖਰੀ ਪਿੰਡ ਆ ਮਿੱਤਰੋ। ਇਹਦੋਂ ਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਹੈ। ਇੱਕ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆਉਂਦਾ ਵਾ, ਦੂਜੇ ਪਾਸੇ ਮਿੱਤਰੋ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆਖਰੀ ਆਉਂਦਾ ਵਾ, ਤੇ ਤੀਜੇ ਪਾਸੇ ਇਹ ਆ ਗਿਆ ਧੂੜਕੋਟ ਜ਼ਿਲ੍ਹੇ ਦਾ ਫਰੀਦਕੋਟ ਆਖਰੀ ਪਿੰਡ ਆ, ਕਿਉਂਕਿ ਇਹ ਜ਼ਿਲ੍ਹਿਆਂ ਦੇ ਵਿੱਚ ਤਿੰਨ ਪਿੰਡ ਆ ਤੇ ਤਿੰਨੇ ਜ਼ਿਲ੍ਹਿਆਂ ਦੇ ਆਖਰੀ ਆਖਰੀ ਪਿੰਡ ਪੈਂਦੇ ਆ ਮਿੱਤਰੋ। ਪੰਜਾਬ ਦੇ ਵਿੱਚ ਤਿੰਨ ਪਿੰਡ ਆ ਜਿਹੜੇ ਇਕੱਲੇ ਪਿੰਡ ਆ, ਇੱਕ ਅਲੱਗ-ਅਲੱਗ ਇਕੱਠੇ ਜ਼ਿਲ੍ਹਿਆਂ ਦੇ ਇਕੱਠੇ ਪਿੰਡ ਮਿੱਤਰੋ, ਆਖਰੀ ਪਿੰਡ। ਆਪਾਂ ਗੱਲਬਾਤ ਕਰਦੇ ਆ ਬਾਈ ਦੇ ਨਾਲ ਜਿਹੜੇ ਘਰੇ ਆਪਾਂ ਪਹੁੰਚੇ ਹੋਏ ਆ। ਇੱਕ ਨੀਲੀ ਰਾਵੀ ਨਸਲ ਦੀ ਮੈਂਹ ਵਿਕਾਊ ਆ ਬਾਈ ਹੁਣੇ, ਉਹਦੀ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਲੈ ਲੈਣੇ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਮੈਂ ਕਿਰਪਾ ਬਾਬੇ ਦੀ।
ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਿਰਮਲ ਸਿੰਘ।
ਨਿਰਮਲ ਬਾਈ। ਨਿਰਮਲ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਆ ਐਤਕੀ?
ਇਹ ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ ਵੀਰੇ, ਠੀਕ ਹੈ ਵੀਰੇ।
ਹਾਂਜੀ।
ਕਿੰਨੇ ਦਿਨ ਪਏ ਇਹਦੇ ਵੀਰੇ?
ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ।
ਤਿੰਨ ਤਰੀਕ ਨੂੰ ਦਿਨ ਪੂਰੇ, ਅੱਜ ਇੱਕ ਹੋ ਗਈ ਹੈ ਨਾ ਬਾਈ?
ਹਾਂਜੀ।
ਠੀਕ ਹੈ ਵੱਡੇ ਬਾਈ। ਅੱਛਾ ਨਿਰਮਲ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲੇ ਸੂਈ ਹੈ?
ਦੁੱਧ ਬਾਰਾਂ ਤੇ ਤੇਰਾਂ ਕਿੱਲੋ ਪਹਿਲੇ ਸੂਏ ਦਿੱਤਾ ਜੀ ਨੇ।
ਪਹਿਲੇ ਸੂਏ ਬਾਰਾਂ ਤੋਂ ਤੇਰਾਂ ਲੀਟਰ ਦਿੱਤਾ ਹੋਇਆ ਨੇ ਹੈ।
ਹਾਂ,
ਚੋਣ ਚਾਣ ਚੰਗਾ ਲੱਗਾ ਹੋਇਆ?
ਐਨ ਪੂਰਾ ਵਧੀਆ ਜੀ।
ਠੀਕ ਹੈ। ਇੱਕ ਨਾਲ ਥਣ ਮਗਰਲਾ ਮੋਟਾ ਜਿਹਾ ਵਿਖਾਉਂਦੀ ਵੈਸੀ ਉਹ
ਨਹੀਂ, ਉਹਦੇ ਨਾਲ ਨਾ ਮਾਸ ਆ ਜੀ, ਉਹ ਥੱਲੇ ਨਹੀਂ ਗਾ ਤਾਂ ਹੀ ਆ।
ਮੰਨ ਲਾ ਉਹ ਨਹੀਂ ਕਿ ਥਣ ਥੁਣ ਨਹੀਂ ਗਾ ਕੋਈ ਤਾਂ।
ਉਹਨਾਂ ਨੇ ਉਵੇਂ ਨਹੀਂ, ਉਹੀ ਬਸ ਮਾਸ ਦੀ ਤਹਿ ਜੀ ਮੁੜੀ ਵੀ ਆ ਨਾਲ।
ਠੀਕ ਹੈ ਵੱਡੇ ਬਾਈ, ਚੋਣ ਚਾਣ ਚੰਗਾ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ। ਤੁਰਦੀ ਹੈ ਵੀਰੇ ਖੋਲੀ ਮੁੜੇ ਕੱਢੀ ਬਾਹਰ ਨੂੰ। ਤੇ ਸੂਆ ਇਹਨੇ ਕਿੰਨਵਾਂ ਦੂਜਾ ਸੂਣਾ ਐਤਕੀ?
ਦੂਜਾ ਦੂਜਾ ਜੀ।
ਕਿਹੜਾ ਸੀਮਨ ਲਵਾਇਆ ਹੋਇਆ ਇਹਨੂੰ ਬਾਈ?
ਇਹਦੇ ਨਾਭੇ ਦਾ ਹੀ, ਐ ਨਹੀਂ ਯਾਦ ਕਿਹੜਾ।
ਨਾਭੇ ਦਾ, ਇਹਨਾਂ ਨਹੀਂ ਪਤਾ ਕਿਹੜਾ ਲੱਗਾ ਹੈ।
ਹਾਂ, ਆਪ ਇਹ ਮੰਦਰ ਵਾਲੇ ਸਾਹਣ ਦੀ ਆਈ ਬਾਹੂਬਲੀ ਦੀ।
ਆਪ ਇਹ ਬਾਹੂਬਲੀ ਦੀ ਆ।
ਹਾਂਜੀ।
ਠੀਕ ਆ ਬਾਈ। ਆਰਡਰ ਆਰਡਰ ਬਹੁਤ ਚੰਗਾ ਕੱਟੀ ਦਾ ਹਨਾ। ਹੂੰ ਠੀਕ ਆ ਬਾਈ। ਡਰਦੀ ਆ ਥੋੜੀ ਜੀ। ਲਿਆ ਵੀਰੇ, ਮੋੜ ਲਿਆ ਬਾਈ। ਹੂੰ ਨਹੀਂ ਠੀਕ ਆ ਵੱਡੇ ਬਾਈ, ਸਾਫ ਸੁਥਰੀ ਆ ਝੋਟੀ ਜਿੰਨੀ ਆ ਯਾਰ। ਹੂੰ ਮੂੰਹ ਜ਼ਰੂਰ ਵਿੰਗਾ ਥੋੜਾ ਜਿਹਾ ਹਨਾ ਨਿਰਮਲ ਬਾਈ? ਮੂੰਹ ਇਹਦਾ ਸ਼ੁਰੂ ਤੋਂ ਹੀ ਵਿੰਗਾ ਹੈ।
ਇਹ ਪਹਿਲਾਂ ਨਿੱਕੀ ਹੁੰਦੀ ਤੋਂ ਹੀ ਥੋੜਾ ਜਿਹਾ ਸੀਗਾ, ਹੁਣ ਜ਼ਿਆਦਾ ਦਿਖਾਉਣ ਲੱਗ ਗਈ।
ਹਾਂ, ਇਹ ਜਮਾਂਦਰੂ ਹੀ ਹੋਣਾ ਨਾ।
ਹਾਂਜੀ,
ਹੂੰ ਇਹ ਕਈ ਵਾਰੀ ਸੂਣ ਸਾਣ ਲੱਗਿਆ ਬੱਚਾ ਥੱਲੇ ਡਿੱਗ ਜਾਂਦਾ ਨਾ ਜਦੋਂ, ਉਹ ਚੱਕਰ ਹੀ ਪੈ ਜਾਂਦਾ, ਬਾਅਦ ਚ ਐਨ ਪਤਾ ਲੱਗਦਾ।
ਉਦੋਂ ਵੀ ਹਾਂ ਹੋ ਜਾਂਦਾ ਜੀ।
ਐ ਮੂੰਹ ਪਰਨੇ ਡਿੱਗਦਾ ਨਾ ਬੱਚਾ, ਕਦੇ ਵੀ ਬੱਚੇ ਨੂੰ ਮੈਂ ਸਵਾਓ ਨਾ ਜਦੋਂ ਮੂੰਹ ਪਰਨੇ ਨਹੀਂ ਡਿੱਗਣਾ ਚਾਹੀਦਾ ਬੱਚਾ, ਉਦੋਂ ਹੀ ਪੈਂਦਾ ਇਹ ਫਲਡ। ਤੇ ਅੱਛਾ ਰੇਟ ਬਾਈ ਕੀ ਰੱਖਿਆ ਨਿਰਮਲ ਬਾਈ?
ਰੇਟ ਆਪਾਂ ਬਾਹਲਾ ਨਹੀਂ, ਜਿਹੜਾ ਲੈਣ ਦੇਣ ਜਿਹੜਾ ਜੀ ਇੱਕ ਤੀਹ ਦੀ ਦੇ ਦਿਆਂਗੇ ਜੀ।
ਇੱਕ ਤੀਹ ਦੀ, ਥੋੜਾ ਬਹੁਤਾ ਲਾਡ ਪਿਆਰ ਕਰ ਦਿਆਂਗੇ।
ਮਾੜਾ ਮੋਟਾ ਤਾਂ ਹੋ ਹੀ ਜਾਂਦਾ ਫਿਰ।
ਠੀਕ ਹੈ ਵੱਡੇ ਬਾਈ। ਲੈ ਵੀ ਮਿੱਤਰੋ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਹੋਊਗਾ। ਦੂਜਾ ਸੂਆ ਝੋਟੀ ਆ, ਆਪ ਇਹ ਬਾਹੂਬਲੀ ਦੀ ਆ, ਗੱਬਣ ਨਾਭੇ ਵਾਲੇ ਤੋਂ ਨਾ ਵੀਰੇ?
ਨਾਭੇ ਵਾਲੇ ਤੋਂ ਹੀ।
ਨਾਭੇ ਵਾਲੇ ਜਿਹੜੇ ਸੀਮਨ ਤੋਂ ਗੱਬਣ, ਉਹ ਪੁੱਛ ਕੇ ਦੱਸ ਦੇਣਗੇ ਬਾਈ ਹੁਣੀ ਤੁਹਾਨੂੰ ਕਿਹੜੇ ਤੋਂ ਆ। ਤੇ ਰੇਟ ਦੱਸ ਦਿੱਤਾ। ਦੁੱਧ ਚੰਗਾ ਦੇਣ ਵਾਲੀ ਝੋਟੀ, ਆਰਡਰ ਕੁਆਲਿਟੀ ਚੰਗੀ ਆ ਮਿੱਤਰੋ, ਥਣ ਲੇਵੇ ਦੀ ਸਾਫ ਸੁਥਰੀ ਆ। ਬਾਕੀ ਹਰ ਇੱਕ ਪੱਖ ਤੋਂ, ਹਰ ਇੱਕ ਜਾਣਕਾਰੀ ਤੋਂ ਤਸੱਲੀ ਤੁਸੀਂ ਆਪ ਕਰਨੀ ਹੈ ਵੀਰੇ। ਆਪਣਾ ਹਰ ਇੱਕ ਵੀਡੀਓ ਦੇ ਵਿੱਚ ਹੀ ਬੇਨਤੀ ਕਰਦਾ ਹੁੰਨਾ ਵੀ ਤੁਸੀਂ ਵੀਰੇ ਆ ਕੇ ਕੋਲੇ ਦੇਖ ਕੇ ਚੀਜ਼ ਨੂੰ ਲੈਣਾ, ਕਿਸੇ ਨੂੰ ਮਾੜਾ ਚੰਗਾ ਕਹਿਣ ਦੇ ਨਾਲੋਂ ਪਹਿਲਾਂ ਹੀ ਆਪਦੀ ਸਮਝਦਾਰੀ ਵਰਤਿਆ ਕਰੋ। ਕਿਉਂਕਿ ਆਪਾਂ ਵੀਰੇ ਜੇ ਆਪਾਂ ਜ਼ਿਮੀਂਦਾਰ ਭਰਾ ਮੰਨ ਲਓ, ਆਪਾਂ ਘਰੋਂ ਚੀਜ਼ ਵੇਚ ਲੈਂਦੇ ਆ ਜਾਂ ਵੇਚ ਦਿੰਦੇ ਆ ਤੇ ਆਪਾਂ ਕਿਸੇ ਦੀ ਵਾਪਸ ਕਰਾਉਂਦੇ ਨਹੀਂ, ਪਰ ਆਪਣੇ ਘਰੇ ਜੇ ਆ ਕੇ ਮਾੜੀ ਆ ਜੇ ਤਾਂ ਆਪਾਂ ਅਗਲੇ ਨੂੰ ਠੱਗੀ ਦਾ ਖਿਤਾਬ ਮਿੰਟਾਂ 'ਚ ਦੇ ਦਿੰਦੇ ਆ। ਇਸ ਕਰਕੇ ਬੇਨਤੀ ਆ ਵੀ ਜੇ ਤੁਸੀਂ ਮਾੜੀ ਵੇਚੀ ਆ ਫੇਰ ਕਸੂਰ ਵਪਾਰੀ ਬਾਅਦ ਹੁੰਦਾ। ਜੇਕਰ ਵੱਡੇ ਬਾਈ ਵਪਾਰੀ ਨੂੰ ਦੱਸਿਆ ਹੋਵੇ ਵੀ ਅੱਗੋਂ ਆ ਮਾੜੀ ਚੀਜ਼ ਆ ਤੇ ਉਹ ਚੰਗੀ ਕਰਕੇ ਵੇਚੇ, ਫੇਰ ਗਲਤ ਗੱਲ ਆ। ਪਰ ਬਈ ਆਪ ਮੈਂ ਇਹ ਚੀਜ਼ ਦੇ ਵਿੱਚ ਦੀ ਲੰਘਿਆ ਹੋਇਆ, ਆਪਾਂ ਵੀ ਦੱਸਦੇ ਨਹੀਂ ਹੁੰਦੇ ਕਿਸੇ ਨੂੰ ਨੁਕਸ। ਨੰਬਰ ਬਾਈ ਕਿੰਨਾ ਆ ਗਿਆ ਨਿਰਮਲ ਬਾਈ? ਇੱਕ ਸੌਰੀ ਵੱਛੀ ਵੀ ਆਪਣੀ ਹੈ ਨਾ ਬਾਈ?
ਇਕਿਆਸੀ ਹੈ। ਹਾਂਜੀ।
ਇਹ ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਸੱਤਾਂ ਮਹੀਨਿਆਂ ਦੀ ਆ ਜੀ।
ਠੀਕ ਆ ਬਾਈ, ਤੇ ਇਹਦੀ ਮਾਂ ਵੀ ਅੰਦਰ ਹੀ ਆ?
ਆਵੇ ਅੰਦਰ ਹੀ ਖੜੀ, ਉਹ ਵੀ ਪੰਜਾਂ ਕੁ ਮਹੀਨਿਆਂ ਦੀ ਗੱਭਣ ਦੁਬਾਰੇ।
ਠੀਕ ਆ, ਦੁੱਧ ਕਿੰਨੇ ਦੀ ਮਾਲਕਣ ਉਹ?
ਉਹ ਚੌਵੀ ਪੱਚੀ ਕਿਲੋ ਆ ਜੀ।
ਠੀਕ ਹੈ, ਇਹਦਾ ਕੋਈ ਸੀਮਨ ਡਿਟੇਲ ਦਾ ਪਤਾ ਕਿ ਨਹੀਂ?
ਨਹੀਂ ਭਾਵੇਂ ਮੈਂ ਕਹਿ ਦਈਏ ਝੂਠ ਮਾਰ ਦਈਏ।
ਠੀਕ ਹੈ ਬਈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਰਾਂ ਹਜ਼ਾਰ ਦੇ ਦਿਆਂਗੇ।
ਠੀਕ ਹੈ, ਜਾਤ ਕੁਆਲਿਟੀ ਬਹੁਤ ਆ ਵੱਛੀ ਚ ਹਨਾ।
ਹਾਂ,
ਹੂੰ, ਪੇਟਲ ਕੀਤੀ ਪਈ ਪੱਠੇ ਪਾ ਪਾ ਕੇ।
ਪੱਠੇ ਜ਼ਿਆਦੇ।
ਹਾਂ, ਤਾਂ ਇਹ ਲੱਕੀ ਦੀ ਮਾਰੀ, ਜਦੋਂ ਪੱਠੇ ਦੀ ਹੋ ਗਈ ਨਾ ਦੀਵਾਰ ਬਣ ਕੇ ਓਕੇ ਹੋ ਜਾਣਾ ਇਹਨੇ ਜਮਾਂ।
ਹਾਂ,
ਲੈ ਵੀ ਮਿੱਤਰੋ, ਜਿਹੜੇ ਭਰਾ ਨੂੰ ਚਾਹੀਦੀ ਹੋਈ ਵੱਛੀ ਬਾਰਾਂ ਹਜ਼ਾਰ ਦੇ ਵਿੱਚ ਮਿਲ ਜੂਗੀ ਵੀਰੇ। ਸੋਹਣੇ ਕੱਦ ਕਾਠ ਵਾਲੀ, ਸੋਹਣੀ ਸੁਨੱਖੀ ਜਾਤ। ਸਿੰਗ ਦਿਖਾਏ ਆ ਵੀਰੇ ਇਹਦੇ?
ਸਿੰਗ ਦਿਖਾਏ ਵੇ।
ਬਸ ਠੀਕ ਆ ਬਾਈ। ਨੰਬਰ ਵੀਰੇ ਕਿੰਨਾ ਆ ਗਿਆ ਨਿਰਮਲ ਬਾਈ?
ਇਕਿਆਸੀ ਇੱਕ ਇੱਕੀ ਟ੍ਰਿਪਲ ਜ਼ੀਰੋ ਉਣੰਜਾ ਜੀ।
ਹਾਂਜੀ, ਗਾਂ ਵੀਰੇ। ਤੇ ਅੱਗੇ ਇੱਕ ਵਾਰੀ ਹੋਰ ਬੋਲਦੀ ਵੀਰੇ।
ਇਕਿਆਸੀ ਇੱਕ ਇੱਕੀ ਟ੍ਰਿਪਲ ਜ਼ੀਰੋ ਉਣੰਜਾ।
ਹਾਂਜੀ, ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਆ ਜਿਹੜਾ ਉਹ ਧੂੜਕੋਟ, ਜ਼ਿਲ੍ਹਾ ਫਰੀਦਕੋਟ।